ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਲਕੀਤ ਰੌਣੀ। ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ ਕਿ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਗੋਹ, ਜਿੱਥੇ ਇੱਕ ਸੌ ਸੰਤਾਲੀਵਾਂ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਇੱਕ ਸੌ ਸੰਤਾਲੀਵਾਂ ਕੁਸ਼ਤੀ ਦੰਗਲ, ਭਾਵ ਇੱਕ ਸੌ ਸੰਤਾਲੀ ਸਾਲ ਹੋ ਗਏ ਲਗਾਤਾਰ ਕੁਸ਼ਤੀ ਦੰਗਲ ਹੁੰਦਾ ਹੈ। ਸੋ ਬਹੁਤ ਬਹੁਤ ਸ਼ੁਭ ਕਾਮਨਾਵਾਂ ਸਾਰੀ ਦੰਗਲ ਕਮੇਟੀ ਨੂੰ। ਸੋ ਇਹ ਹੋਊਗਾ ਜੀ ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਿੰਡ ਗੋਹ, ਜ਼ਿਲ੍ਹਾ ਲੁਧਿਆਣਾ ਵਿਖੇ। ਸੋ ਝੰਡੀ ਦੀ ਕੁਸ਼ਤੀ ਦਾ ਜਿਹੜਾ ਇਨਾਮ ਹੈ ਇੱਕ ਲੱਖ ਸੱਠ ਹਜ਼ਾਰ ਰੁਪਇਆ ਹੋਊਗਾ। ਸੋ ਸਾਰੇ ਕੁਸ਼ਤੀ ਪ੍ਰੇਮੀਆਂ ਨੂੰ ਬੇਨਤੀ ਹੈ, ਆਪਾਂ ਹੁੰਮ ਹੁਮਾ ਕੇ ਕੁਸ਼ਤੀ ਦੰਗਲ ਨੂੰ ਕਾਮਯਾਬ ਕਰੀਏ। ਸੋ ਖੇਡਾਂ ਕਹਿੰਦੇ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਸੋ ਆਓ ਇਸ ਦੰਗਲ ਨੂੰ ਹੋਰ ਵੱਡਾ ਕਰੀਏ। ਤੁਹਾਨੂੰ ਸਾਰਿਆਂ ਨੂੰ ਸੱਦਾ ਹੈ ਪਿੰਡ ਗੋਹ ਵਿਖੇ, ਨੇੜੇ ਖੰਨਾ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਹੈ ਇਹ ਗੋਹ ਪਿੰਡ। ਇੱਕ ਸੌ ਸੰਤਾਲੀਵਾਂ ਕੁਸ਼ਤੀ ਦੰਗਲ ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਬਹੁਤ ਸ਼ੁਭ ਕਾਮਨਾਵਾਂ ਸਾਰੀ ਕਮੇਟੀ ਨੂੰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਸੋ ਮੈਂ ਤੁਹਾਡਾ ਵੀਰ ਦਰਸ਼ਨ ਲੱਖੇਵਾਲਾ। ਸੋ ਆਜੋ ਮਿਲਦੇ ਹਾਂ ਜੀ ਤੇਈ ਸਤੰਬਰ ਨੂੰ, ਦਿਨ ਮੰਗਲਵਾਰ, ਪਿੰਡ ਗੋਹ, ਜ਼ਿਲ੍ਹਾ ਲੁਧਿਆਣਾ, ਜਿੱਥੇ ਕੁਸ਼ਤੀ ਦੰਗਲ ਮੁਕਾਬਲਾ ਮੁਕਾਬਲੇ ਕਰਾ ਰਹੇ ਆ ਸਾਡੇ ਭਰਾ। ਸੋ ਸ਼ਾਮ ਨੂੰ ਲਾਈਏ ਰੌਣਕਾਂ ਜੀ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਪਿੰਡ ਗੋਹ, ਜ਼ਿਲ੍ਹਾ ਲੁਧਿਆਣਾ। ਤੇ ਪਿੰਡ ਵੱਲੋਂ ਪੰਚਾਇਤ, ਪਿੰਡ ਦੀ ਸਾਰੀ ਪੰਚਾਇਤ ਵੱਲੋਂ ਸਾਰੇ ਵੀਰਾਂ ਨੂੰ ਖੁੱਲ੍ਹਾ ਸੱਦਾ। ਸੋ ਲਾਈਏ ਰੌਣਕਾਂ ਤੇਈ ਸਤੰਬਰ, ਦਿਨ ਮੰਗਲਵਾਰ, ਪਿੰਡ ਗੋਹ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ ਸੁੱਖਾ ਬੌਂਸਰ। ਗੋਹ ਪਿੰਡ ਹੈ ਜੀ ਖੰਨੇ ਸ਼ਹਿਰ ਦੇ ਕੋਲ, ਜੋ ਕਿ ਪਹਿਲਾਂ ਦੰਗਲ ਥੋੜਾ ਜਿਹਾ ਕੈਂਸਲ ਕਰਨਾ ਪਿਆ ਕਿਉਂਕਿ ਪੰਜਾਬ 'ਚ ਹੜ੍ਹ ਆ ਗਏ ਸੀ। ਬਹੁਤ ਵਧੀਆ ਭਰਾਵਾਂ ਦੀ ਸੋਚ ਹੈ ਜੀ। ਤੇ ਇਹ ਕੁਸ਼ਤੀ ਦੰਗਲ ਤੇ ਸੱਭਿਆਚਾਰਕ ਪ੍ਰੋਗਰਾਮ ਪੂਰੇ ਨਗਰ ਨਿਵਾਸੀ ਤੇ ਪੂਰੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਮੇਲਾ ਦੁਬਾਰਾ ਫੇਰ ਹੋ ਰਿਹਾ ਜੀ ਇਹ ਤੇਈ ਤਰੀਕ ਨੂੰ ਜੀ, ਜਿਹੜੀ ਤੇਈ ਤਰੀਕ ਆ ਰਹੀ ਹੈ। ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਕੁਸ਼ਤੀ ਦੰਗਲ ਤੇ ਪ੍ਰੋਗਰਾਮ, ਸਿੰਗਰ ਵੀ ਆ ਰਹੇ ਨੇ ਸਾਰੇ। ਜਿੰਨੇ ਵੀ ਸੱਜਣ ਮਿੱਤਰ, ਸਾਰੇ ਭੈਣ ਭਰਾ ਇਸ ਪ੍ਰੋਗਰਾਮ ਤੇ ਪਹੁੰਚੋ। ਕੁਸ਼ਤੀ ਦੰਗਲ ਹੈ ਜੀ ਤੇਈ ਤਰੀਕ ਨੂੰ, ਖੰਨੇ ਦੇ ਕੋਲ ਪਿੰਡ ਗੋਹ ਹੈ ਜੀ। ਤੇ ਤੁਹਾਡਾ ਭਰਾ ਸੁੱਖਾ ਬੌਂਸਰ ਵੀ ਆ ਰਿਹਾ ਥਾ ਤੁਹਾਡੇ ਪਿੰਡ ਗੋਹ ਪਿੰਡ। ਤੇ ਜਿੰਨੇ ਵੀ ਮਿੱਤਰ ਹੋ, ਜਰੂਰ ਪਹੁੰਚੋ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਲਕੀਤ ਰੌਣੀ। ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ ਕਿ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਗੋਹ, ਜਿੱਥੇ ਇੱਕ ਸੌ ਸੰਤਾਲੀਵਾਂ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਇੱਕ ਸੌ ਸੰਤਾਲੀਵਾਂ ਕੁਸ਼ਤੀ ਦੰਗਲ, ਭਾਵ ਇੱਕ ਸੌ ਸੰਤਾਲੀ ਸਾਲ ਹੋ ਗਏ ਲਗਾਤਾਰ ਕੁਸ਼ਤੀ ਦੰਗਲ ਹੁੰਦਾ ਹੈ। ਸੋ ਬਹੁਤ ਬਹੁਤ ਸ਼ੁਭ ਕਾਮਨਾਵਾਂ ਸਾਰੀ ਦੰਗਲ ਕਮੇਟੀ ਨੂੰ। ਸੋ ਇਹ ਹੋਊਗਾ ਜੀ ਤੇਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਿੰਡ ਗੋਹ, ਜ਼ਿਲ੍ਹਾ ਲੁਧਿਆਣਾ ਵਿਖੇ।